40 ਡਿਗਰੀ ਦੇ ਕਰੀਬ ਕਰੀਬ ਅੱਜ ਟੈਂਪਰੇਚਰ ਆ, ਤਾਂ ਇੱਕ ਤਸਵੀਰ ਐਸੀ ਦਿਖਾਵਾਂਗੇ ਕਿ ਅੰਮ੍ਰਿਤ ਛਕਿਆ ਬਾਪੂ ਨੇ 35 ਸਾਲ ਕਿਸੇ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਨੌਕਰੀ ਕੀਤੀ ਹੈ, ਤਾਂ ਉਸ ਤੋਂ ਬਾਅਦ ਉਸ ਨੌਕਰੀ ਦੇ ਉੱਤੋਂ ਛੁੱਟੀ ਲੈ ਲੈਂਦੇ ਨੇ, ਤਾਂ ਉਸ ਤੋਂ ਬਾਅਦ ਲਗਾਤਾਰ ਰਿਕਸ਼ਾ ਚਲਾਉਣਾ ਸ਼ੁਰੂ ਕਰ ਦਿੰਦੇ। ਸਭ ਤੋਂ ਵੱਡੀ ਤਸਵੀਰ ਕੀ ਹੈ ਕਿ ਬਾਪੂ ਦੀ ਇੱਕ ਬਾਂਹ ਨਹੀਂ ਹੈਗੀ। ਜਿੱਥੇ ਆਪਣਾ ਭਾਰ ਖਿੱਚ ਰਹੇ ਨੇ, ਉੱਥੇ ਨਾਲ ਦੀ ਨਾਲ ਲੋਕਾਂ ਦਾ ਭਾਰ ਵੀ ਜਿਹੜਾ ਖਿੱਚਦੇ ਪਏ ਨੇ। 16 ਕਿਲੋਮੀਟਰ ਤੁਹਾਡਾ ਪਿੰਡ ਆ ਜਿੱਥੋਂ ਤੁਸੀਂ ਡੇਲੀ ਆਉਂਦੇ,
16 ਕਿਲੋ ਹੈਗਾ ਜੀ ਮੀਟਰ।
ਕਿੱਦਾਂ ਫਿਰ ਆਉਂਦੇ ਕਿੱਦਾਂ ਉੱਥੋਂ?
ਉਹਦੇ ਬੱਸ 'ਤੇ ਹੋਣੇ ਜੀ। ਹਾਂਜੀ।
ਗੱਡੀ ਆਪਣੀ ਹੈ?
ਨਹੀਂ, ਇਹ ਕਿਰਾਏ ਦੀ।
ਕਿੰਨੇ ਕੁ ਪੈਸੇ ਬਣ ਜਾਂਦੇ ਆ?
150 ਰੁਪਈਆ।
150 ਨਾਲ ਲੱਗਦਾ ਘਰ ਦਾ ਗੁਜ਼ਾਰਾ ਹੋ ਜਾਏਗਾ?
ਨਹੀਂ, ਗੁਜ਼ਾਰਾ ਨਹੀਂ ਹੁੰਦਾ, ਪਰ ਕਰਨਾ ਪੈਂਦਾ।
150 ਬਾਪੂ ਫਿਰ ਕਿੱਦਾਂ ਦਾ ਲੱਗਦਾ? 1.5 ਲੱਖ ਵਰਗਾ ਲੱਗਦਾ ਕਿ ਨਹੀਂ?
1.5 ਲੱਖ ਰੁਪਈਆ ਜੀ, ਉਹ ਕਿਸੇ ਕੋਲ ਹੱਥ ਨਹੀਂ ਮੰਗੀਦਾ।
35 ਸਾਲ ਨੌਕਰੀ ਕੀਤੀ ਸਰਕਾਰੀ ਦਫ਼ਤਰ 'ਚ, ਪਰ ਉੱਥੇ ਵੀ ਨਹੀਂ ਗੱਲ ਬਣੀ, ਪੱਕੇ ਪੱਕੇ ਨਹੀਂ ਹੋਏ 35 ਸਾਲਾਂ 'ਚ।
88 ਸਾਲ ਤੋਂ ਕੰਮ ਕਰਦਾ ਜੀ।
35 ਸਾਲਾਂ 'ਚ ਪੱਕੇ ਨਹੀਂ ਕੀਤਾ ਉਹਨਾਂ ਨੇ।
ਨਾ ਜੀ, ਪੱਕਾ ਕੀਤਾ ਨਹੀਂ, ਹੋਰ ਸਾਈ ਦਾ ਮੁੰਡਾ ਰੱਖ ਲਿਆ ਉਹਨਾਂ ਨੇ।
ਬਾਪੂ ਇੱਕ ਬਾਂਹ ਵਾ, ਇੱਕ ਬਾਂਹ ਨਾਲ ਔਖਾ ਨਹੀਂ ਲੱਗਦਾ?
ਔਖਾ ਜੀ ਇੱਦਾਂ ਦੇ, ਪਰ ਉਹ ਕਰਕੇ ਨਾ ਕੋਈ ਪੈਸਾ ਕਮਾਉਣਾ।
ਢਿੱਡ ਵਾਸਤੇ ਕੋਈ ਨਾ ਕੋਈ ਕਰਨਾ ਹੀ।
ਹਾਂਜੀ ਹਾਂਜੀ, ਹੀਲਾ ਵਸੀਲਾ ਕਰਾਂਗੇ ਤੇ ਕੋਈ ਕਰੂ ਨਾ ਮਾਲਕ ਕਿਰਪਾ।
ਆਪਣੇ ਦਰਸ਼ਕਾਂ ਨੂੰ ਅੱਜ ਇੱਕ ਅਸੀਂ ਤਸਵੀਰ ਦਿਖਾਣੀ ਲਾਜ਼ਮੀ ਸਮਝੀ ਹੈ। ਤਸਵੀਰ ਦਿਖਾਣੀ ਵੀ ਬਣਦੀ ਹੈ ਕਿਉਂਕਿ 40 ਡਿਗਰੀ ਦੇ ਕਰੀਬ ਕਰੀਬ ਅੱਜ ਟੈਂਪਰੇਚਰ ਆ, ਤਾਂ ਇੱਕ ਤਸਵੀਰ ਐਸੀ ਦਿਖਾਵਾਂਗੇ ਕਿ ਅੰਮ੍ਰਿਤ ਛਕਿਆ ਬਾਪੂ ਨੇ 35 ਸਾਲ ਕਿਸੇ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਨੌਕਰੀ ਕੀਤੀ ਹੈ, ਤਾਂ ਉਸ ਤੋਂ ਬਾਅਦ ਉਸ ਨੌਕਰੀ ਦੇ ਉੱਤੋਂ ਛੁੱਟੀ ਲੈ ਲੈਂਦੇ ਨੇ, ਤਾਂ ਉਸ ਤੋਂ ਬਾਅਦ ਲਗਾਤਾਰ ਰਿਕਸ਼ਾ ਚਲਾਉਣਾ ਸ਼ੁਰੂ ਕਰਦੇ ਨੇ। ਸਭ ਤੋਂ ਵੱਡੀ ਤਸਵੀਰ ਕੀ ਆ ਕਿ ਬਾਪੂ ਦੀ ਇੱਕ ਬਾਂਹ ਨਹੀਂ ਹੈਗੀ। ਜਿੱਥੇ ਆਪਣਾ ਭਾਰ ਖਿੱਚ ਰਹੇ ਨੇ, ਉੱਥੇ ਨਾਲ ਦੀ ਨਾਲ ਲੋਕਾਂ ਦਾ ਭਾਰ ਵੀ ਜਿਹੜਾ ਖਿੱਚਦੇ ਪਏ ਨੇ। ਭਾਰ ਖਿੱਚਣ ਦਾ ਮਤਲਬ ਆ ਕਿ ਆਪਣੇ ਪੇਟ ਵਾਸਤੇ ਕੁਛ ਨਾ ਕੁਛ ਕਰਨ ਵਾਸਤੇ ਘਰੋਂ ਨਿਕਲਦੇ ਨੇ ਕਿ ਮੈਂ ਕੁਝ ਕਮਾਵਾਂ ਤੇ ਆਪਣਾ ਪੇਟ ਭਰ ਕੇ ਰਾਤ ਨੂੰ ਸੋਵਾਂ। ਕਿਸੇ ਦੇ ਅੱਗੇ ਹੱਥ ਨਹੀਂ ਉਹਨਾਂ ਨੇ ਅੱਡਿਆ, ਕਿਉਂਕਿ ਹੱਥ ਵੀ ਅੱਡਣ ਨੂੰ ਅੱਡ ਸਕਦੇ ਸੀ, ਪਰ ਹੱਥ ਨਹੀਂ ਅੱਡਿਆ, ਮਿਹਨਤ ਕਰਨ 'ਚ ਵਿਸ਼ਵਾਸ ਰੱਖਦੇ ਸੀ। ਅੱਜ ਉਹਨਾਂ ਲੋਕਾਂ ਵਾਸਤੇ ਇਹ ਸਟੋਰੀ ਹੈ ਕਿ ਜਿਹੜੇ ਲੋਕ ਅੱਜ ਗਰਮੀ ਦਾ ਬਹਾਨਾ ਲਾ ਕੇ ਘਰ ਬੈਠੇ ਨੇ, ਕਹਿੰਦੇ ਨੇ ਗਰਮੀ ਬਹੁਤ ਆ, ਅਸੀਂ ਬਾਹਰ ਨਹੀਂ ਨਿਕਲਣਾ। ਪਰ ਇੱਕ ਇਹ ਬਜ਼ੁਰਗ ਆ, 60 ਸਾਲ ਦੇ ਕਰੀਬ ਉਮਰ ਆ, ਕਿ ਜਿਹੜੇ ਘਰ ਤੋਂ ਬਾਹਰ ਨਿਕਲੇ ਨੇ। ਬਟਾਲੇ ਤੋਂ ਘੱਟੋ ਘੱਟ 16-17 ਕਿਲੋਮੀਟਰ ਪਿੰਡ ਆ ਇਹਨਾਂ ਦਾ, ਤਾਂ ਹਰ ਰੋਜ਼ ਰਿਕਸ਼ੇ ਤੇ ਆਉਂਦੇ ਨੇ ਤੇ ਰਿਕਸ਼ਾ ਆਣ ਕੇ ਚਲਾਉਂਦੇ ਨੇ, ਤਾਂ ਕੋਈ ਨਾ ਕੋਈ ਘਰ ਵਾਸਤੇ ਪੈਸਾ ਲੈ ਕੇ ਜਾਂਦੇ ਨੇ ਤਾਂ ਜੋ ਆਪਣਾ ਗੁਜ਼ਾਰਾ ਇੱਕ ਸੁਖਾਲੇ ਢੰਗ ਨਾਲ ਕਰ ਸਕਣ। ਜਿੱਥੇ ਪਰਿਵਾਰ ਨੂੰ ਪਾਲ ਰਹੇ ਨੇ, ਨਾਲ ਦੀ ਨਾਲ ਆਪਣਾ ਗੁਜ਼ਾਰਾ ਵੀ ਕਰਦੇ ਨੇ, ਮਿਹਨਤ ਕਰਨ 'ਚ ਵਿਸ਼ਵਾਸ ਰੱਖਦੇ ਨੇ। ਗੱਲਬਾਤ ਜ਼ਰੂਰ ਕਰ ਲਾਂਗੇ ਬਜ਼ੁਰਗਾਂ ਨਾਲ। ਬਜ਼ੁਰਗੋ, 16 ਕਿਲੋਮੀਟਰ ਤੁਹਾਡਾ ਪਿੰਡ ਆ ਜਿੱਥੋਂ ਤੁਸੀਂ ਡੇਲੀ ਆਉਂਦੇ ਹੋ।
16 ਕਿਲੋ ਹੈਗਾ ਜੀ ਮੀਟਰ।
ਕਿੱਦਾਂ ਫਿਰ ਆਉਂਦੇ ਕਿੱਦਾਂ ਉੱਥੋਂ?
ਉਹਦੇ ਬੱਸ 'ਤੇ ਹੋਣੇ ਜੀ।
ਅੱਛਾ, ਬੱਸ ਤੇ ਆਉਂਦੇ।
ਹਾਂਜੀ।
ਗੱਡੀ ਆਪਣੀ ਹੈ?
ਨਹੀਂ, ਇਹ ਕਿਰਾਏ ਦੀ।
ਅੱਛਾ, ਇਹ ਵੀ ਕਿਰਾਏ ਦੀ ਹੈ। ਕਿੰਨੇ ਕੁ ਪੈਸੇ ਬਣ ਜਾਂਦੇ ਆ?
150 ਰੁਪਈਆ।
ਅੱਛਾ, 150 ਨਾਲ ਲੱਗਦਾ ਘਰ ਦਾ ਗੁਜ਼ਾਰਾ ਹੋ ਜਾਏਗਾ?
ਨਹੀਂ, ਗੁਜ਼ਾਰਾ ਨਹੀਂ ਹੁੰਦਾ, ਪਰ ਕਰਨਾ ਪੈਂਦਾ, ਥੋੜ੍ਹਾ ਖਰਚਾ ਕਰ ਲਈਦਾ ਜੀ।
ਅੱਛਾ, ਪੁੱਤ ਬਾਤ ਪੁੱਛਦੇ ਆ ਕਿ ਨਹੀਂ?
ਉਹ ਪੁੱਛਦੇ ਆ, ਉਹ ਕਹਿੰਦੇ ਕੰਮ ਨਾ ਕਰ ਡੈਡੀ, ਗਰਮੀ ਬੜੀ ਆ। ਅਤੇ ਮੈਂ ਕਿਹਾ ਵੀ ਡੈਡੀ ਜਿੰਨਾ ਚਿਰ ਕਰਦਾ ਵਾਂ ਕਰਨ ਦਿਓ ਮੈਨੂੰ, ਜਦੋਂ ਮੈਂ ਰਹਿ ਗਿਆ ਫਿਰ ਮੈਂ ਆਪੇ ਬਹਿਣਾ।
ਅੱਜ ਜੇਕਰ ਦੇਖਿਆ ਜਾਏ ਤਾਂ ਚੰਗੇ ਭਲੇ ਨੌਜਵਾਨ ਘਰੋਂ ਨਹੀਂ ਨਿਕਲਦੇ, ਕਹਿੰਦੇ ਗਰਮੀ ਬੜੀ ਹੈ, ਅਸੀਂ ਬਾਹਰ ਨਹੀਂ ਜਾਣਾ। ਹੋ ਸਕਦਾ ਤੁਹਾਡੇ ਪੁੱਤ ਵੀ ਘਰ ਬੈਠੇ ਹੋਣ।
ਹਾਂਜੀ। ਨਹੀਂ, ਘਰ ਨਹੀਂ ਬੈਠੇ ਪੁੱਤ, ਬਾਹਰ ਗਏ ਆ ਕੰਪਨੀਆਂ ਦੇ ਵਿੱਚ।
ਅੱਛਾ, 150 ਬਾਪੂ ਫਿਰ ਕਿੱਦਾਂ ਦਾ ਲੱਗਦਾ? 1.5 ਲੱਖ ਵਰਗਾ ਲੱਗਦਾ ਕਿ ਨਹੀਂ?
1.5 ਲੱਖ ਵਰਗਾ ਹੀ ਆ ਜੀ, ਉਹ ਕਿਸੇ ਕੋਲ ਹੱਥ ਨਹੀਂ ਮੰਗੀਦਾ। ਇਹ ਤੁਹਾਨੂੰ ਪਤਾ ਹੀ ਆ ਵੀ ਦੁਕਾਨਦਾਰ ਪਿੰਡਾਂ ਵਾਲੇ ਉਧਾਰ ਕਰਦੇ ਨੇ, ਸ਼ਹਿਰ ਵਾਲੇ ਕਰ ਲੈਂਦੇ ਸਗੋਂ। ਆਹ ਸਾਰਾ ਭਲਾ ਇਹ 8-8 ਹਜ਼ਾਰ ਦਾ ਸੌਦਾ ਦਿੰਦਾ ਰਿਹਾ ਮੈਨੂੰ, ਅਤੇ ਪੈਸੇ ਜਦੋਂ ਆਖਣਾ ਸਾਹ ਇੰਨੇ ਕਰ ਲਾ, ਉਨੇ ਕੱਟਣੇ।
35 ਸਾਲ ਨੌਕਰੀ ਕੀਤੀ ਸਰਕਾਰੀ ਦਫ਼ਤਰ 'ਚ, ਪਰ ਉੱਥੇ ਵੀ ਨਹੀਂ ਗੱਲ ਬਣੀ, ਪੱਕੇ ਪੱਕੇ ਨਹੀਂ ਹੋਏ 35 ਸਾਲਾਂ 'ਚ।
88 ਸਾਲ, 88 ਸਾਲ ਤੋਂ ਕੰਮ ਕਰਦਾ ਜੀ।
ਤੇ 35 ਸਾਲਾਂ 'ਚ ਪੱਕੇ ਨਹੀਂ ਕੀਤਾ ਉਹਨਾਂ ਨੇ?
ਨਾ ਜੀ, ਪੱਕਾ ਕੀਤਾ ਨਹੀਂ। ਹੋਰ ਸਾਲੀ ਦਾ ਮੁੰਡਾ ਰੱਖ ਲਿਆ ਉਹਨਾਂ ਨੇ, ਅਤੇ ਮੈਨੂੰ ਕਹਿੰਦਾ ਛੁੱਟੀ ਕਰ। ਮੈਂ ਡੀਸੀ ਹੋ ਗਿਆ, ਡੀਸੀ ਨੇ ਵੀ ਨਹੀਂ ਕਹਿਣ ਰੱਖਿਆ। ਕਹਿੰਦਾ ਜੀ ਮੈਂ ਬੰਦਾ ਰੱਖ ਲਿਆ ਵਾ ਓਵਰਸੀਰ ਅਤੇ ਮੈਂ ਨਹੀਂ ਇਹਨੂੰ ਰੱਖਣਾ।
ਅੱਛਾ ਬਾਪੂ, ਇੱਕ ਬਾਂਹ ਵਾ, ਇੱਕ ਬਾਂਹ ਨਾਲ ਔਖਾ ਨਹੀਂ ਲੱਗਦਾ?
ਔਖਾ ਜੀ ਇੱਦਾਂ ਦੇ, ਪਰ ਉਹ ਕਰਕੇ ਨਾ ਕੋਈ ਪੈਸਾ ਕਮਾਉਣਾ।
ਢਿੱਡ ਵਾਸਤੇ ਕੋਈ ਨਾ ਕੋਈ ਕਰਨਾ ਹੀ ਪੈਣਾ ਹੈ ਨਾ।
ਹਾਂਜੀ ਹਾਂਜੀ, ਹੀਲਾ ਵਸੀਲਾ ਕਰਾਂਗੇ ਤੇ ਕੋਈ ਕਰੂ ਨਾ ਮਾਲਕ ਕਿਰਪਾ।
ਅੱਛਾ, ਜਿੱਦਾਂ ਤੁਸੀਂ ਕਿ ਕਹਿੰਦੇ ਕਿ ਸਵਾਰੀਆਂ ਮਿਲਦੀਆਂ ਰਸਤੇ 'ਚ, ਬਹਿ ਜਾਂਦੀਆਂ ਆਰਾਮ ਨਾਲ ਦੇਖ ਕੇ ਤੁਹਾਡੇ ਹਾਲਾਤ ਕਿ ਬਾਪੂ ਦੀ ਤੇ ਇੱਕ ਬਾਂਹ ਨਹੀਂ ਹੈਗੀ, ਇੱਥੇ ਕੀ ਬਵਾਂਗੇ?
ਕਈ ਸਵਾਰੀਆਂ ਕਹਿ ਦਿੰਦੀਆਂ ਵਾ ਤੁਸੀਂ ਪੈਸੇ ਉੱਦਾਂ ਲੈ ਲਓ। ਮੈਂ ਕਿਹਾ ਜੀ ਬੀਬੀ ਜੀ ਬਹੁਤ ਤੁਸੀਂ ਇੱਦਾਂ ਦੀ ਹੈਗੀਆਂ ਨਹੀਂ, ਇਹਨੇ ਪੈਸੇ ਉੱਦਾਂ ਲੈ ਲਓ। ਕਈ ਉੱਦਾਂ ਵੀ ਦੇ ਦਿੰਦੀਆਂ 50 ਰੁਪਏ, ਇਹ ਤੁਸੀਂ ਉੱਦਾਂ ਪੈਸੇ ਲੈ ਲਓ, ਹੋਰ ਕਿਤੇ ਚੱਲ ਜਾਂਗੇ। ਇੰਨਾ ਭਲਾ ਕਰਦੇ ਲੋਕ ਮੇਰਾ। ਅਤੇ ਇਹ ਕਰਕੇ ਮੈਂ ਕਹਿੰਦਾ ਬੀਬੀ ਤੁਸੀਂ ਬਹਿ ਜਾਓ, ਕੋਈ ਗੱਲ ਨਹੀਂ, ਪੈਸੇ ਮੈਂ ਮਿਹਨਤ 'ਤੇ ਕਰਨ ਡਿਆ, ਮਿਹਨਤ ਕਰਨ ਡਿਆ, ਮੈਂ ਮਿਹਨਤ ਦੇ ਪੈਸੇ ਲੈਣੇ ਆ।
ਅੱਛਾ ਬਾਪੂ, ਨਾਲ ਦੀ ਸਾਥ ਛੱਡ ਗਈ ਹੈ, ਫਿਰ ਘਰ ਕਿੱਦਾਂ ਕਰਦੇ ਫਿਰ ਰੋਟੀ ਪਾਣੀ ਦਾ?
ਰੋਟੀ ਪਾਣੀ ਫਿਰ ਨੂੰਹਾਂ ਹੀ ਖਵਾਲਦੀਆਂ, ਜਿੱਦਾਂ ਦੀ ਮਿਲੀ ਉਹੋ ਜਿਹੀ ਖਾ ਲੈਣੀ। ਆਪਾਂ ਕਿਹੜੀ ਕਹਿਣਾ ਵੀ ਆਹ ਨਹੀਂ ਚੰਗੀ, ਆਹ ਨਹੀਂ ਚੰਗੀ।
ਕਹਿੰਦੇ ਨਹੀਂ ਫਿਰ ਪੈਸੇ ਦਿਓ ਬਜ਼ੁਰਗੋ, ਫਿਰ ਰੋਟੀ ਤਾਂ ਹੀ ਮਿਲੇਗੀ।
ਹਾਂਜੀ, ਉਹ ਬੱਚੇ ਕਹਿਣ ਦੇ ਨਾ, ਆਪ ਨਹੀਂ ਕਹਿੰਦੀਆਂ ਕੁੜੀ ਮਾਵਾਂ ਉਹਨਾਂ ਦੀਆਂ। ਅਤੇ ਮੈਂ ਇਸੇ ਵਾਸਤੇ ਰਿਹਾ ਵੀ ਚਲੋ ਮੇਰੇ ਪੈਸੇ ਮਿਲ ਜਾਣ। ਮੈਂ ਪੈਨਸ਼ਨ ਨਹੀਂ ਲਈ ਹੈਂਡੀਕੈਪ ਦੀ, ਅਤੇ ਹੁਣ ਮੈਂ ਨਾ ਇੱਧਰੋਂ ਮਿਲ ਜੇ। ਹੁਣ ਮੈਂ ਲਵਾਈ ਹੈ ਹੈਂਡੀਕੈਪ, ਝੂਠ ਨਹੀਂ ਮਾਰਨਾ, 1500 ਰੁਪਈਆ ਮਿਲਦਾ ਮੇਰਾ।
ਤੇ ਪੰਜਰ ਰਸੋਂ ਟਾਈਮ ਨਹੀਂ ਹੁੰਦਾ, ਜੇ ਥੋੜ੍ਹਾ ਬਹੁਤਾ ਕੰਮ ਕਰੂੰਗਾ ਤਾਂ ਚਲੋ ਮੇਰੇ ਟਾਈਮ ਪਾਸ ਹੋ ਜਾਊਗਾ।
ਅੱਛਾ, ਰਕਸ਼ਾ ਚਲਾਉਂਦੇ ਫਿਰ ਕਿੰਨਾ ਸਮਾਂ ਹੋਇਆ?
ਇਹ ਜੀ ਜਦੋਂ ਮੈਂ ਨੌਕਰੀ ਕਰਦਾ ਉਦੋਂ ਚਲਾਉਂਦਾ ਰਿਹਾ ਵਾਂ। ਡਿਊਟੀ ਰਾਤ ਦੀ ਹੋਣੀ ਤੇ ਦਿਨੇ ਮੈਂ ਰਕਸ਼ਾ ਚਲਾ ਲੈਣਾ, ਚੌਂਕੀਦਾਰ ਦੇ ਉਹ ਕੰਮ ਕਰਨ ਦੇ ਆ।
ਅੱਛਾ, ਯਾਨੀ ਕਿ ਮਿਹਨਤ ਪੂਰੀ ਉਦੋਂ ਵੀ ਕਰਦੇ ਰਹੇ।
ਕਰੋਨਾ 'ਚ ਮੈਂ ਰਾਤ ਰਹਿੰਦਾ ਰਿਹਾ ਇੱਥੇ, ਤੇ ਉੱਥੇ ਕੋਈ ਨਹੀਂ ਰਹਿੰਦਾ, ਦਫ਼ਤਰ ਵਾਲੇ ਆਉਂਦਾ ਕੋਈ ਨਹੀਂ ਸੀ। ਮੈਂ ਦਫ਼ਤਰ ਆਉਣਾ ਅਤੇ ਮੁੰਡੇ ਦਾ ਫਿਰਨ ਅਤੇ ਪੁਲਿਸ ਵਾਲੇ ਡਾਂਗ ਬੰਦੇ ਸੀ। ਮੈਨੂੰ ਕਹਿੰਦੇ ਬਾਬਾ ਆਪਣੇ ਅੰਦਰ ਬਹਿ ਜਾ। ਮੈਂ ਕਿਹਾ ਮੈਂ ਤਾਂ ਆਪਣੇ ਗੇਟ ਗਾੜੀ ਆ। ਪੁਲਿਸ ਵਾਲਿਆਂ ਗਿਆ ਝੰਗ ਵਾਲਿਆਂ ਦਾ ਉੱਥੇ ਅੱਡਾ ਨਾ ਬੱਸਾਂ ਦਾ।
ਹੱਡ ਤੋੜ ਮਿਹਨਤ ਕਰਨ ਡਏ ਆ, ਹੈਨਾ? ਗਰਮੀ ਕਿੰਨੀ ਹੈ, ਇਹੋ ਜਿਹੀ ਗਰਮੀ ਦੇ ਵਿੱਚ ਤੇ ਬਾਹਰ ਨਹੀਂ ਨਿਕਲ ਕੇ ਖੁਸ਼, ਤੇ ਤੁਸੀਂ ਰਕਸ਼ਾ ਚਲਾਉਣ ਡਏ, ਕਹਿਰ ਦੀ ਗਰਮੀ ਬਾਹਰ।
ਮੈਂ ਕਿਹਾ ਮੈਂ ਆਪਣੇ ਦਫ਼ਤਰਾਂ ਦੇ ਅੰਦਰ ਬਹਿ ਜਾ ਆਪਣੇ। ਹਾਂਜੀ ਹਾਂਜੀ, ਗਰਮੀ ਬਹੁਤ ਸਰ, ਇਹ ਤਾਂ ਮਾਲਕ ਦੇ ਹੱਥ ਆ ਜੀ।
ਲੱਗਦੀ ਫਿਰ ਆਪਾਂ ਨੂੰ ਕਿ ਨਹੀਂ?
ਗਰਮੀ ਲੱਗਦੀ ਹੈ ਜੀ।
ਪਰ ਫਿਰ ਵੀ ਆਪਾਂ ਖਿੱਚੀ ਜਾਂਦੇ ਆ ਭਾਰ।
ਹਾਂਜੀ ਹਾਂਜੀ, ਖਿੱਚਣਾ ਪੈਂਦਾ, ਕੀ ਕਰੀਏ ਜੀ,
ਬਿਲਕੁਲ, ਢਿੱਡ ਲੱਗਾ ਵਾ, ਢਿੱਡ ਵਾਸਤੇ ਤਾਂ ਕਰਨਾ ਹੀ ਪੈਣਾ ਕੋਈ ਨਾ।
ਮਿਹਨਤ ਕਰਾਂਗੇ ਕੋਈ ਪੈਸਾ ਦਊਗਾ।
ਅੱਛਾ, ਕਦੇ ਕਿਸੇ ਨੇ ਵੇਖ ਕੇ ਉਦਾਂ ਨਹੀਂ ਪੈਸੇ ਦਿੱਤੇ ਬਾਪੂ ਨੂੰ ਕਿ ਬਾਪੂ ਅੱਲਾ ਫੜ, ਤੇਰੀ ਬਾਂਹ ਨਹੀਂ, ਚੱਲ ਯਾਰ ਅਸੀਂ ਨਹੀਂ ਬਹਿਣਾ ਤੇਰੇ ਮਗਰ?
ਦਿੰਦੇ ਆ ਜੀ, ਦਿੰਦੇ ਆ। ਆਹ ਕਣਕ ਮੰਡੀ ਗਿਆ, ਇੱਕ ਨੇ ਭਾਅ 500 ਰੁਪਇਆ ਦੇ ਗਿਆ। ਇਹ ਸ਼ਾਸਤਰੀ ਨਗਰ ਇੱਕ ਸਰਦਾਰ ਦੇ ਗਿਆ ਗੱਡੀ ਆ 1000 ਰੁਪਇਆ। ਕਹਿੰਦਾ ਗੁਰੂ ਰਾਮਦਾਸ ਨੇ ਭੇਜਦੇ ਆ ਤੁਹਾਡੇ ਵਾਸਤੇ। ਗੱਡੀ ਡੱਕ ਕੇ ਫੇਰ ਦਿੱਤੀ ਇਹਦੀ ਉਹਨਾਂ। ਮੈਂ ਰਕਸ਼ਾ ਲਾਉਣ ਡਿਆ ਹਾਂ, ਪਿੰਡ ਚੱਲਿਆ ਹਾਂ ਉਦੋਂ। ਇੱਦਾਂ ਦੇ ਹੀ ਬੰਦੇ ਹੈਗੇ ਭਲਾ ਕਰਨ ਵਾਲੇ ਕਈ।
ਅੱਛਾ, ਵਾਹਿਗੁਰੂ ਦਾ ਫਿਰ ਕਿਤੇ ਨਾ ਕਿਤੇ ਸ਼ੁਕਰਾਨਾ ਤੇ ਕਰਨਾ ਬਣਦਾ ਨਾ ਆਪਣਾ।
ਮਹਾਰਾਜ ਕਿਤੇ ਬਹਾਨਾ ਲਾ ਦਿੰਦਾ ਜੀ, ਇਹੀ ਲੱਗ।
ਨਹੀਂ, ਸ਼ੁਕਰਾਨਾ ਬੰਦਾ ਕਰਨਾ ਬਣਦਾ ਨਾ ਵਾਹਿਗੁਰੂ ਦਾ।
ਹਾਂਜੀ ਹਾਂਜੀ ਹਾਂਜੀ, ਅਗਲੇ ਇਹ ਵੀ ਵੇਖਦੇ ਆ ਵੀ ਇਹ ਦਾਰੂ ਪਾਣੀ ਨਹੀਂ ਪੀਂਦਾ ਤੇ ਬਾਬੇ ਦੀ ਸੇਵਾ ਕਰੀਏ।
ਆਹੋ, ਅੰਮ੍ਰਿਤ ਛਕਿਆ ਤੁਸੀਂ ਪਹਿਲਾਂ।
ਹਾਂਜੀ, ਉਹ ਕਈ ਕਹਿੰਦੇ ਵੀ ਬਾਬਾ ਜੋ ਖਾਣਾ ਖਾ ਲਾ, ਤੇ ਮੈਂ ਕਿਹਾ ਵੀ ਮੈਂ ਖਾਣਾ ਕੁਛ ਨਹੀਂ ਆ। ਅਤੇ ਕਹਿੰਦਾ ਮੈਂ ਕੈਸ਼ ਕਢਾਉਣ ਲੱਗਾ, ਨਹੀਂ ਤਾਂ ਮੈਂ ਪੈਸੇ ਦੇ ਦਿੰਦਾ, ਨਹੀਂ ਮੈਂ ਨਿਆਣਿਆਂ ਨੂੰ ਆਪਦੇ ਕੋਲ ਲੈ ਦਿੰਦਾ।
ਨਾਲ ਦੀ ਦਾ ਵੈਸੇ ਚੇਤਾ ਆਉਂਦਾ ਹੋਣਾ ਬਾਪੂ ਨੂੰ ਹੁਣ ਕਿ ਪਹਿਲਾਂ ਤਾਂ ਮੈਂ ਘਰ ਜਾਂਦਾ ਸੀ, ਜਾਂਦੇ ਵਿਚਾਰੀ ਬੂਹੇ 'ਚ ਬੈਠੀ।
ਉਹ ਕਰਮਾਂ ਵਾਲੀ ਸੀ ਵਿਚਾਰੀ, ਦੋ ਬੱਚੇ ਦਿੱਤੇ ਰੱਬ ਨੇ ਇਹਨੂੰ। ਇਹ ਕਰਮਾਂ ਵਾਲੀ ਜੇ ਨੌਕਰੀ ਮਿਲ ਗਈ, ਨਹੀਂ ਜੇ ਨੌਕਰੀ ਦੋਵਾਂ ਹੱਥਾਂ ਇਹਨੂੰ ਨਹੀਂ ਮਿਲਦੀ, ਇਹ ਵੀ ਨਹੀਂ ਮਿਲਦੀ ਸਾਡੇ ਵਾਲੀ। BA BA ਪੜ੍ਹੇ ਮੁੰਡੇ ਲੋਕਾਂ ਦੇ ਤੁਰੇ ਫਿਰਨ ਦੇ ਆ ਨੌਕਰੀਆਂ ਬਗੈਰ।
ਅੱਛਾ, ਜਾਣੀ ਕਿ ਹੁਣ 150 ਨਾਲ ਗੁਜ਼ਾਰਾ ਕਰ ਲੈਂਦੇ ਤੁਸੀਂ, ਔਖੇ ਸੌਖੇ ਹੋ।
ਹਾਂਜੀ ਹਾਂਜੀ, ਠੀਕ ਹੈ ਜੀ।
ਜੀ ਬਿਲਕੁਲ, ਜ਼ਰੂਰੀ ਅਸੀਂ ਚਾਹਿਆ ਸੀ ਤਸਵੀਰ ਦਿਖਾਣੀ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਨੌਜਵਾਨ ਮਿਹਨਤ ਕਰਨ 'ਚ ਵਿਸ਼ਵਾਸ ਨਹੀਂ ਰੱਖਦੇ। ਬਾਪੂ ਨੇ ਅੰਮ੍ਰਿਤ ਛਕਿਆ ਵਾ ਤਾਂ ਲਗਾਤਾਰ ਕਹਿੰਦੇ 35 ਸਾਲ ਹੋ ਗਏ ਨੌਕਰੀ ਕਰਦਾ ਸੀ, ਉਦੋਂ ਰਾਤ ਦੀ ਡਿਊਟੀ ਹੁੰਦੀ ਸੀ ਤੇ ਦਿਨੇ ਮੈਂ ਰਿਕਸ਼ਾ ਚਲਾਉਂਦਾ ਸੀ, ਤੇ ਅੱਜ ਵੀ ਉਸੇ ਤਰੀਕੇ ਨਾਲ ਨੌਕਰੀ ਭਾਵੇਂ ਚਲੀ ਗਈ ਆ ਪਰ ਰਿਕਸ਼ਾ ਉਸੇ ਤਰੀਕੇ ਨਾਲ ਚਲਾ ਰਹੇ ਨੇ। ਗਰਮੀ ਕਹਿਰ ਦੀ ਹੈ, ਕਹਿਰ ਦੀ ਗਰਮੀ 'ਚ ਲੋਕ ਆਪਣੀਆਂ ਜਿੱਥੇ ਦੁਕਾਨਦਾਰ ਨੇ ਉਹ ਦੁਕਾਨਾਂ ਬੰਦ ਕਰਕੇ ਘਰ ਚਲੇ ਗਏ ਨੇ ਕਿ ਘਰ ਚੱਲਨੇ ਆ, ਗਰਮੀ ਬਹੁਤ ਆ। ਪਰ ਇੱਕ ਬਜ਼ੁਰਗ ਆ ਜਿਹੜਾ ਇੱਕ ਆਸ ਤੇ ਘਰੋਂ ਨਿਕਲਦਾ ਵਾ ਕਿ ਮੈਂ ਕੋਈ ਨਾ ਕੋਈ ਘਰ ਤਿਲ ਫੁੱਲ ਲੈ ਕੇ ਆਵਾਂ, ਜਿਹਦੇ ਨਾਲ ਮੈਂ ਆਪਣਾ ਪੇਟ ਭਰ ਸਕਾਂ ਤਾਂ ਆਪਣੇ ਪੋਤੇ ਪੋਤੀਆਂ ਦਾ ਵੀ ਪੇਟ ਭਰ ਸਕਾਂ, ਆਪਣੇ ਬੱਚਿਆਂ ਦਾ ਵੀ ਭਰ ਸਕਾਂ। ਕਿਤੇ ਨਾ ਕਿਤੇ ਅੱਜ ਜੇ ਬਜ਼ੁਰਗ ਮਿਹਨਤ ਕਰਦਾ ਪਿਆ ਵਾ। ਜਦੋਂ ਪਹਿਲਾਂ ਵੀ ਕਰਦਾ ਸੀ ਤਾਂ ਉਸ ਵੇਲੇ ਵੀ ਆਪਣੇ ਬੱਚਿਆਂ ਦਾ ਬੜਾ ਸੋਚਦਾ ਸੀ। ਮਾਂ-ਬਾਪ ਵੈਸੇ ਵੀ ਆਪਣੇ ਬੱਚਿਆਂ ਦਾ ਬਹੁਤ ਜ਼ਿਆਦਾ ਸੋਚਦੇ ਨੇ। ਉਸੇ ਤਰੀਕੇ ਨਾਲ ਬਾਪੂ ਅੱਜ ਰਿਕਸ਼ਾ ਵਾਹੁੰਦਾ ਵਾ ਤਾਂ ਇੱਕ ਆਸ ਤੇ ਰਿਕਸ਼ਾ ਦੌੜਾਉਂਦਾ ਵਾ। ਜਿਸ ਤਰੀਕੇ ਜ਼ਿੰਦਗੀ ਦੌੜ ਰਹੀ ਹੈ, ਉਸੇ ਤਰੀਕੇ ਰਿਕਸ਼ੇ ਦਾ ਵੀ ਦੌੜਾ ਰਿਹਾ ਵਾ ਕਿ ਮੈਂ ਆਪਣੇ ਘਰ ਕੁਝ ਨਾ ਕੁਝ ਲੈ ਕੇ ਜਾਵਾਂ, ਆਪਣੇ ਘਰ ਕੁਝ ਲੈ ਕੇ ਜਾਵਾਂ, ਆਪਣੇ ਪਰਿਵਾਰ ਨੂੰ ਕੁਝ ਸੁੱਖ ਸਹੂਲਤਾਂ ਦੇ ਸਕਾਂ। ਸੋ ਜ਼ਰੂਰੀ ਬਣਦੀ ਸੀ ਅੱਜ ਦੀ ਸਟੋਰੀ ਦਿਖਾਣੀ, ਕਿਉਂਕਿ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਅੱਜ ਘਰ ਬੈਠੇ ਨੇ, ਕਹਿੰਦੇ ਨੇ ਗਰਮੀ ਬੜੀ ਹੈ, ਤਰਾਸ ਤਰਾਸ ਕਰ ਰਹੇ ਨੇ। ਪਰ ਇੱਕ ਤਸਵੀਰ ਐਸੀ ਵੀ ਹੈ ਕਿ ਜਿਹੜਾ ਇੱਕ ਬਾਪੂ 60 ਸਾਲ ਦੀ ਉਮਰ ਆ, ਹੈਂਡੀਕੈਪ ਆ, ਇੱਕ ਬਾਂਹ ਨਾ ਹੋਣ ਦੇ ਬਾਵਜੂਦ ਵੀ ਅੱਜ ਜਿੱਥੇ ਲੋਕਾਂ ਦਾ ਭਾਰ ਖਿੱਚ ਰਿਹਾ, ਉੱਥੇ ਆਪਣੇ ਪੇਟ ਵਾਸਤੇ ਕੁਛ ਨਾ ਕੁਛ ਜ਼ਰੂਰ ਕਰ ਰਿਹਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Sanjha TV, ਗੁਰਦਾਸਪੁਰ।